ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਅਠਾਈ ਤਰੀਕ ਦੋ ਹਜ਼ਾਰ ਪੱਚੀ ਤੇ ਆਪਾਂ ਕਰਵਾਉਂਦੇ ਆ ਤੁਹਾਡੀ ਗੱਲਬਾਤ ਵੀ ਕਿੱਥੋਂ ਆਏ ਵੀਰ ਤੇ ਇਹਨਾਂ ਨੂੰ ਕਿਹੜਾ ਸਾਈਕਲ ਦਿੱਤਾ। ਤੇ ਪਹਿਲਾਂ ਗੱਲ ਤੁਹਾਨੂੰ ਚਲੋ ਆਪਾਂ ਥੋੜੀ ਜਿਹੀ ਦੱਸਦੇ ਆਂ ਵੀ ਆਪਾਂ ਨੂੰ ਨਾ ਇੱਕ ਫੋਨ ਆਇਆ ਸੀਗਾ ਬਾਹਰੋਂ, ਤੇ ਬਾਈ ਘੁੱਦੇ ਉਹਨਾਂ ਨੂੰ ਜਾਣਦੇ ਸੀ ਬਾਈ, ਤੇ ਦੇਵ ਵੀਰੇ ਨੂੰ ਜਾਣਦੇ ਸੀ, ਸਿਕੰਦਰ ਬਾਈ ਨੂੰ ਜਾਣਦੇ ਸੀ। Brampton ਚੋਂ ਫੋਨ ਆਇਆ ਸੀਗਾ ਤੇ ਉਹਨਾਂ ਨੇ ਆਪਣਾ ਪੇਜ ਦੇਖ ਕੇ ਫੋਨ ਕਰਿਆ ਸੀ, ਕਹਿੰਦੇ ਵੀ ਇੱਕ ਤੁਹਾਡੇ ਕੋਲ Bergamout ਦਾ ਸਾਈਕਲ ਖੜਾ ਗਾ ਤੇ ਇਹਦੇ ਬਾਰੇ ਆਪਾਂ ਨੂੰ ਗੱਲਬਾਤ ਕਰੀ ਤੇ ਬਾਈ ਉਹਨਾਂ ਨੂੰ ਵੀਡੀਓ ਭੇਜੀਆਂ ਤੇ ਫਿਰ ਉਹਨਾਂ ਨੇ ਸਿਲੈਕਟ ਕਰਿਆ ਸਾਈਕਲ ਤੇ ਆਪਾਂ ਤੋਂ ਇਹ ਸਾਈਕਲ ਲੈਣ ਆਏ ਆ ਬਾਈ। ਅੱਜ ਇਹਨਾਂ ਦੀ ਡਿਊਟੀ ਲਾਈ ਆ ਤੇ Bergamout ਦਾ ਸਾਈਕਲ ਆ ਇਹ, ਤੇ ਕਰਵਾਉਂਦੇ ਆ ਗੱਲਬਾਤ ਕਿੱਥੋਂ ਆਏ ਆ, ਕਿਹੜਾ ਪਿੰਡ ਆ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹਾਂਜੀ।
ਆਪਣਾ ਪਿੰਡ ਵੀਰੇ ਬਨਮੌਰਾ, ਜ਼ਿਲ੍ਹਾ ਮਲੇਰਕੋਟਲਾ ਤੋਂ ਆਏ ਆਪਾਂ। ਆਪਣੇ ਵੱਡੇ ਭਰਾ ਨੇ ਇਹ Brampton ਤੋਂ ਆਰਡਰ ਕੀਤਾ ਸੀ, Bergamout ਦਾ ਸਾਈਕਲ ਆ।
ਠੀਕ ਹੈ, ਠੀਕ ਹੈ ਵੀਰੇ।
ਤੇ ਬਲਦੇਵ ਹੁਣੀ ਬਾਈਆਂ ਦੇ ਜਾਣਕਾਰ ਹੋਣ ਕਰਕੇ ਆਪਾਂ ਨੂੰ ਪੂਰਾ ਭਰੋਸਾ ਇਹਨਾਂ ਤੇ, ਇਸ ਲਈ ਆਪਾਂ ਇਹ ਸਾਈਕਲ ਬਾਏ ਕੀਤਾ ਇਹਨਾਂ ਤੋਂ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਵੀਰੇ ਬਹੁਤ ਬਹੁਤ ਧੰਨਵਾਦ ਬਾਈ ਉਹਨਾਂ ਦਾ ਵੀ ਧੰਨਵਾਦ ਜਿਹੜੇ ਤੁਹਾਡੇ ਭਰਾ ਨੇ ਵੱਡੇ, ਤੇ ਉਹਨਾਂ ਨੇ ਆਪਾਂ ਨੂੰ ਵੀਡੀਓ ਤੇ ਦੇਖ ਕੇ, ਫੋਟੋ ਤੇ ਦੇਖ ਕੇ ਹੀ ਆਪਾਂ ਤੋਂ ਸਿਲੈਕਟ ਕਰਿਆ ਸਾਈਕਲ ਹਨਾ। ਤੇ ਬਾਕੀ ਸਾਈਕਲ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਵੀ ਸਾਰਾ ਹਾਈਡ੍ਰੋਲਿਕ ਇਹਦੇ ਬ੍ਰੇਕ ਨੇ, ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ ਉਨੱਤੀ ਇੰਚੀ ਦਾ ਵੀਲ ਸਾਈਜ਼ ਆ, ਕੈਨੇਡਾ ਦੇ ਟਾਇਰ ਲੱਗੇ ਹੋਏ ਆ ਤੇ ਕੋਈ ਕਮੀ ਪੇਸ਼ੀ ਨਹੀਂ। Bergamout ਦਾ ਸਾਈਕਲ ਆ ਇਹ, ਮੇਡ ਬਾਈ ਤਾਈਵਾਨ, ਤੇ ਬਹੁਤ ਸੋਹਣਾ ਸਾਈਕਲ ਆ ਹਾਈਡ੍ਰੋਲਿਕ ਬ੍ਰੇਕਾਂ ਦੇ ਵਿੱਚ। ਤੇ ਵੀਰੇ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਆਪਣੇ ਭਰਾ ਦਾ ਵੀ ਜਿਨ੍ਹਾਂ ਨੇ Brampton 'ਚ ਬੈਠੇ ਸਾਨੂੰ ਯਾਦ ਕਰਿਆ ਤੇ ਬਾਈ ਉਹਨਾਂ ਨਾਲ ਘੁੱਦੇ ਉਹਨਾਂ ਨਾਲ ਜੁੜੇ ਕਰਕੇ ਚਲੋ ਆਪਣੇ ਨਾਲ ਲਿੰਕ ਉਹਨਾਂ ਦਾ ਬਣਿਆ ਤੇ ਆਪਣੇ ਤੇ ਭਰੋਸਾ ਕਰਿਆ ਹਨਾ ਬਾਈ।
ਹਾਂਜੀ ਜੀ, ਬਿਲਕੁਲ।
ਇੱਕ ਮੋਬਾਈਲ ਰਾਹੀਂ ਵੀ ਆਪਾਂ ਤੋਂ ਚਲੋ ਡੀਲ ਕਰੀ ਆਪਣੇ ਨਾਲ ਵਧੀਆ। ਤੇ ਅੱਜ ਪਹੁੰਚੇ ਤੁਸੀਂ ਸਾਈਕਲ ਲੈਣ, ਤੇ ਬਾਈ ਕਿਵੇਂ ਲੱਗੀ ਕੰਡੀਸ਼ਨ ਜਿਵੇਂ ਆਪਾਂ ਮੰਨ ਲਓ ਫੋਟੋ?
ਕੰਡੀਸ਼ਨ ਵੀਰੇ ਬਿਲਕੁਲ ਜਿਵੇਂ ਤੁਸੀਂ ਦੱਸਿਆ ਸੀ ਤੇ ਫੋਟੋਆਂ ਦੇਖੀਆਂ ਸੀ ਆਪਾਂ, ਬਿਲਕੁਲ ਉਦਾਂ ਦੀ ਕੰਡੀਸ਼ਨ ਆ, ਕੋਈ ਆਪਣੀ ਉਹ ਡਾਊਟ ਨਹੀਂ ਆਪਾਂ ਨੂੰ, ਸਾਰਾ ਕੁਝ ਓਕੇ ਹੈ ਜੀ।
ਠੀਕ ਹੈ ਠੀਕ ਠੀਕ ਆ ਵੀਰੇ, ਠੀਕ ਆ। ਬਾਕੀ ਗੇਅਰ ਵਗੈਰਾ ਵੀਰੇ ਓਕੇ ਆ ਜਮਾ, ਤੇ ਬਾਈ ਨਾਲ ਸਾਰੀ ਗੱਲਬਾਤ ਹੋ ਗਈ ਸੀ ਤੇ ਪੇਮੈਂਟ ਇਹਦੀ ਆ ਚੁੱਕੀ ਆ। ਤੇ ਬਹੁਤ ਬਹੁਤ ਧੰਨਵਾਦ ਵੀਰੇ, ਅੱਗੇ ਜ਼ਰੂਰ ਦੱਸਿਓ ਨਾ ਜੇ ਕੋਈ ਸੱਜਣ ਮਿੱਤਰ ਸਾਈਕਲ ਲੈਣ ਵਾਲਾ ਹੁੰਦਾ ਤੇ ਜ਼ਰੂਰ ਦੱਸਿਓ।
ਜ਼ਰੂਰ ਵੀਰ ਜੀ, ਜ਼ਰੂਰ।
ਧੰਨਵਾਦ ਵੀਰੇ।